ਸਤਿ ਸ਼੍ਰੀ ਅਕਾਲ ਜੀ। ਕਹਾਣੀ ਹੈ ਜੀ ਗੁਰਲੀਨ। ਇਹ ਕਹਾਣੀ ਹੈ ਗੁਰਲੀਨ ਤੋਂ ਗੋਰੀ ਬਣਨ ਦੀ, ਪਰ ਬਣੀ ਕਿਵੇਂ, ਇਸ ਲਈ ਜ਼ਿੰਮੇਵਾਰ ਕੌਣ, ਇਹ ਫੈਸਲਾ ਤੁਹਾਡੇ ਤੇ ਛੱਡਦੇ ਹਾਂ। ਗੁਰਲੀਨ ਸਰਦਾਰ ਅਜੀਤ ਸਿੰਘ ਦੀ ਲਾਡਲੀ, ਸੋਹਣੀ ਸੁਨੱਖੀ ਇਕਲੌਤੀ ਧੀ, ਉੱਚਾ ਲੰਮਾ ਕੱਦ, ਰੰਗ ਸਾਫ਼, ਗ੍ਰੈਜੂਏਟ ਤੇ ਬੀਐਡ ਕੀਤੀ, ਲੁਧਿਆਣੇ ਦੇ ਚੰਗੇ ਸਕੂਲ ਵਿੱਚ ਟੀਚਰ ਤੇ ਸੁਭਾਅ ਦੀ ਕੋਮਲ, ਖਿਆਲਾਂ ਤੋਂ ਧਾਰਮਿਕ। ਰੋਜ਼ ਸਵੇਰੇ ਉੱਠ ਜਪਜੀ ਸਾਹਿਬ ਦਾ ਪਾਠ ਪਹਿਲਾਂ ਕਰਨਾ ਤੇ ਪਾਣੀ ਬਾਅਦ 'ਚ ਪੀਣਾ। ਸਕੂਲ ਜਾਂਦਿਆਂ ਪਹਿਲਾਂ ਗੁਰੂ ਘਰ ਨਮਸਕਾਰ ਕਰਦੇ ਜਾਣਾ। ਸਾਰਾ ਦਿਨ ਸਕੂਲ ਵਿੱਚ ਬੱਚਿਆਂ ਦੇ ਨਾਲ ਸਮਾਂ ਬਿਤਾ ਸ਼ਾਮ ਨੂੰ ਘਰ ਆਉਣਾ ਤੇ ਘਰ ਦਾ ਵੀ ਕੰਮ ਸਾਂਭਣਾ। ਭਾਵੇਂ ਘਰ ਦੇ ਵਿੱਚ ਨੌਕਰਾਣੀ ਵਗੈਰਾ ਸਭ ਸੀ, ਪਰ ਰਸੋਈ ਦੇ ਵਿੱਚ ਹੱਥ ਚਲਾਏ ਬਿਨਾਂ ਉਸ ਨੂੰ ਸਬਰ ਨਹੀਂ ਸੀ ਆਉਂਦਾ। ਉਂਝ ਤਾਂ ਖਾਣਾ ਵੀ ਚੰਗਾ ਬਣਾਉਂਦੀ ਸੀ ਤੇ ਅਜੀਤ ਨੂੰ ਕਿਸੇ ਹੋਰ ਦੇ ਹੱਥ ਦਾ ਖਾਣਾ ਪਸੰਦ ਨਹੀਂ ਸੀ ਆਉਂਦਾ। ਜਦ ਦੀ ਗੁਰਲੀਨ ਦੀ ਮਾਂ ਜਸਜੀਤ ਦਾ ਦੇਹਾਂਤ ਹੋਇਆ ਸੀ, ਉਸ ਟਾਈਮ ਦਾ ਹੀ ਗੁਰਲੀਨ ਦੇ ਹੱਥ ਤੋਂ ਇਲਾਵਾ ਉਸਦੇ ਪਾਪਾ ਕਿਸੇ ਹੋਰ ਦੇ ਹੱਥ ਦੀ ਰੋਟੀ ਨਹੀਂ ਸੀ ਪਸੰਦ ਕਰਦੇ। ਜਿਵੇਂ ਹੀ ਗੁਰਲੀਨ ਦੇ ਹੱਥ ਦੇ ਸਵਾਦ ਵਿੱਚੋਂ ਉਸ ਨੂੰ ਉਸ ਦੀ ਮਾਂ ਦੇ ਹੱਥ ਦਾ ਸਵਾਦ ਆਉਂਦਾ ਹੋਵੇ। ਇਹ ਗੱਲ ਗੁਰਲੀਨ ਚੰਗੀ ਤਰ੍ਹਾਂ ਜਾਣਦੀ ਸੀ। ਇਸ ਲਈ ਉਹ ਘਰ ਵਿੱਚ ਚੁੱਲ੍ਹਾ ਚੌਂਕਾ ਕਿਸੇ ਨੌਕਰਾਣੀ ਨੂੰ ਨਹੀਂ ਸੀ ਸਾਂਭਣ ਦਿੰਦੀ। ਸਾਰਾ ਦਿਨ ਕਿਵੇਂ ਉਸ ਰੂਟੀਨ ਦੇ ਵਿੱਚ ਬੱਝੇ-ਬੱਝੇ ਨਿਕਲ ਜਾਂਦਾ, ਪਤਾ ਵੀ ਨਾ ਲੱਗਦਾ। ਗੁਰਲੀਨ ਦੀ ਇੱਕ ਆਦਤ ਸੀ, ਰਾਤੀਂ ਸੌਣ ਦੇ ਵੇਲੇ ਕਮਰੇ ਦੇ ਵਿੱਚ ਦੁੱਖ ਭੰਜਨੀ ਸਾਹਿਬ ਦੇ ਸ਼ਲੋਕਾਂ ਦਾ ਕੀਰਤਨ ਲਾ ਲੈਂਦੀ ਤੇ ਨਾਲ-ਨਾਲ ਆਪ ਵੀ ਪੜ੍ਹਦੀ। ਪੜ੍ਹਦੀ-ਪੜ੍ਹਦੀ ਨੂੰ ਪਤਾ ਨਹੀਂ ਕਿਹੜੇ ਵੇਲੇ ਉਸਨੂੰ ਨੀਂਦ ਆ ਜਾਂਦੀ ਤੇ ਉਹ ਸੌਂ ਜਾਂਦੀ। ਫਿਰ ਸਵੇਰ ਤੇ ਫੇਰ ਉਹੀ ਕੁਝ। ਉੱਧਰ ਅਜੀਤ ਸਿੰਘ ਆਪਣੀਆਂ ਆਪਣੀ ਜ਼ਿੰਦਗੀ ਦੀਆਂ ਸੋਚਾਂ ਵਿੱਚ ਰੁੱਝਿਆ ਗੁਰਲੀਨ ਦੇ ਵਿਆਹ ਦੀ ਬੁਣਤਾ ਬਣਾਉਂਦਾ ਬਣਨ ਦੇ ਵਿੱਚ ਹੀ ਰੁੱਝਿਆ ਹੋਇਆ ਸੀ। ਉਹ ਚਾਹੁੰਦਾ ਸੀ ਕਿ ਹੁਣ ਗੁਰਲੀਨ ਦੀ ਸ਼ਾਦੀ ਕਰ ਦਿੱਤੀ ਜਾਵੇ ਤੇ ਉਹ ਜਲਦੀ ਹੀ ਆਪਣੇ ਘਰ-ਬਾਰ ਵਾਲੀ ਹੋ ਜਾਵੇ ਤੇ ਉਹ ਆਪ ਵੀ ਬੇਫ਼ਿਕਰੀ ਦੇ ਸਾਹ ਲਵੇ।
ਅੱਗੇ ਹੀ ਜਸਜੀਤ ਦੇ ਜਾਣ ਕਰਕੇ ਤੇ ਗੁਰਲੀਨ ਨੇ ਵਿਆਹ ਲਈ ਦੇਰੀ ਕਰਵਾ ਲਈ ਸੀ ਤੇ ਹੁਣ ਤਾਂ ਵਿਆਹ ਲਈ ਬਹੁਤ ਦੇਰੀ ਹੋ ਰਹੀ ਸੀ। ਕਿਉਂਕਿ ਗੁਰਲੀਨ ਵਿਆਹ ਦੇ ਨਾਮ ਤੇ ਹੀ ਗੁੱਸਾ ਕਰ ਜਾਂਦੀ ਸੀ ਤੇ ਰੁੱਸ ਜਾਂਦੀ ਸੀ ਕਿ ਮੈਂ ਆਪਣੇ ਪਿਓ ਨੂੰ ਇਕੱਲਾ ਛੱਡ ਕੇ ਕਿਤੇ ਵੀ ਨਹੀਂ ਜਾਣਾ। ਪਰ ਗੱਲਾਂ ਇੱਕ ਦਿਨ ਗੱਲਾਂ ਹੀ ਰਹਿ ਜਾਂਦੀਆਂ ਤੇ ਸਮਾਜ ਤੇ ਦੁਨੀਆ ਦੀ ਰੀਤਾਂ ਤੇ ਹੀ ਚੱਲਣਾ ਪੈਂਦਾ। ਅਜੀਤ ਨੇ ਕਈ ਰਿਸ਼ਤੇ ਵੇਖੇ ਸੀ, ਕਈ ਮੁੰਡੇ ਤੇ ਚੰਗੇ ਘਰ-ਬਾਰ ਵੀ ਵੇਖੇ, ਪਰ ਗੱਲ ਕਿਤੇ ਵੀ ਸਿਰੇ ਨਾ ਚੜ੍ਹੀ। ਇਸ ਐਤਵਾਰ ਵੀ ਇੱਕ ਜਗ੍ਹਾ ਤੇ ਜਾਣਾ ਸੀ। ਕੋਈ ਉਸਦਾ ਦੋਸਤ ਸੀ, ਉਸਨੇ ਬੁਲਾਇਆ ਸੀ। ਉਸ ਦੇ ਕੋਈ ਜਾਣ-ਪਹਿਚਾਣ ਵਾਲੇ ਦਿੱਲੀ ਦਿੱਲੀਓਂ ਆ ਰਹੇ ਸੀ। ਕਹਿੰਦਾ, ਇੱਕ ਵਾਰ ਮਿਲ ਲਈਂ। ਅਜੀਤ ਸਿੰਘ ਗਿਆ ਮਿਲਣ ਤੇ ਬੰਦੇ ਚੰਗੇ ਲੱਗੇ। ਉਸਨੇ ਲੱਗੇ ਹੱਥ ਸ਼ਾਮ ਦੀ ਚਾਹ ਵਾਸਤੇ ਕਹਿ ਦਿੱਤਾ ਕਿ ਇੱਕ ਵਾਰ ਕੁੜੀ ਵੇਖ ਲਵੋ। ਮੁੰਡੇ ਦੇ ਮਾਤਾ-ਪਿਤਾ ਤੇ ਨਾਲ ਵੱਡੀ ਭੈਣ ਸੀ। ਉਹਨਾਂ ਨੇ ਗੱਲ ਮੰਨ ਲਈ ਤੇ ਘਰ ਆ ਕੇ ਗੁਰਲੀਨ ਨੂੰ ਦੱਸਿਆ ਤੇ ਉਹ ਤਾਂ ਲੜਨ ਲੱਗ ਪਈ ਵੀ ਕਿੰਨੀ ਵਾਰ ਮੈਂ ਕਿਹਾ ਕਿ ਮੈਂ ਵਿਆਹ ਨਹੀਂ ਕਰਵਾਉਣਾ। ਨਹੀਂ ਛੱਡ ਕੇ ਜਾਣਾ ਤੁਹਾਨੂੰ ਤੇ ਇਸ ਘਰ ਨੂੰ। ਮੈਂ ਹੱਸ ਕੇ ਕਿਹਾ, ਨਾ ਜਾਈਂ, ਪਰ ਅਗਲੇ ਆਉਣਗੇ, ਚਾਹ ਪਿਲਾ ਦੇਵੀਂ, ਤੂੰ ਬਸ ਮੇਰਾ ਮਾਣ ਰੱਖ ਲਵੀਂ। ਸ਼ਾਮੀਂ ਮੁੰਡੇ ਦੇ ਮਾਂ-ਪਿਓ ਆਏ ਤੇ ਪਹਿਲੀ ਨਜ਼ਰ ਵਿੱਚ ਹੀ ਗੁਰਲੀਨ ਨੂੰ ਤੇ ਉਸਦੀ ਖੂਬਸੂਰਤੀ ਤੇ ਸਾਦਗੀ ਕਰਕੇ ਪਸੰਦ ਕਰ ਗਏ ਤੇ ਕਹਿੰਦੇ ਕਿ ਸਾਡੇ ਵੱਲੋਂ ਤਾਂ ਹਾਂ ਹੈ ਜੀ, ਬਾਕੀ ਮੁੰਡੇ ਕੁੜੀ ਦੀ ਮਰਜ਼ੀ। ਅਸੀਂ ਨਾ ਆਪਣੇ ਮੁੰਡੇ ਤੇ ਆਪਣੀ ਕੋਈ ਗੱਲ ਥੋਪੀ ਤੇ ਨਾ ਹੀ ਤੁਸੀਂ ਕੋਈ ਆਪਣੀ ਕੁੜੀ ਤੇ ਪ੍ਰੈਸ਼ਰ ਪਾਉਣਾ। ਜ਼ਿੰਦਗੀ ਭਰ ਦੇ ਰਿਸ਼ਤੇ ਹਨ, ਹੱਸਦਿਆਂ ਖੇਡਦਿਆਂ ਹੀ ਨਿਭਣੇ ਚਾਹੀਦੇ ਹਨ। ਗੁਰਲੀਨ ਦੇ ਦਿਲ ਨੂੰ ਮੁੰਡੇ ਦੀ ਮੰਮੀ ਦੀ ਇਹ ਗੱਲ ਛੂਹ ਗਈ।
ਉਹ ਪਹਿਲੀ ਵਾਰ ਕਿਸੇ ਦੇਖ-ਦਿਖਾਈ ਤੋਂ ਬਾਅਦ ਨਾਰਾਜ਼ ਨਹੀਂ ਸੀ ਹੋਈ ਤੇ ਨਾ ਹੀ ਉਸਨੇ ਆਪਣੇ ਪਾਪਾ ਨੂੰ ਕੋਈ ਉਲਾਂਭਾ ਦਿੱਤਾ ਸੀ। ਤੇ ਅੱਜ ਤਾਂ ਗੁਰਲੀਨ ਬੜੀ ਖੁਸ਼ ਲੱਗ ਰਹੀ ਸੀ। ਸਵੇਰੇ ਹੀ ਫੋਨ ਆ ਗਿਆ ਕਿ ਅਗਲੇ ਐਤਵਾਰ ਤੁਸੀਂ ਆ ਜਾਇਓ ਦਿੱਲੀ ਤੇ ਇੱਕ ਵਾਰ ਮੁੰਡਾ ਕੁੜੀ ਇੱਕ ਦੂਜੇ ਨੂੰ ਮਿਲ ਲੈਣਗੇ ਤੇ ਗੱਲ ਅੱਗੇ ਚੱਲ ਪਵੇਗੀ। ਗੁਰਲੀਨ ਨੇ ਅੱਜ ਪਹਿਲੀ ਵਾਰ ਅਜੀਤ ਸਿੰਘ ਦੀ ਇਹ ਗੱਲ ਸੁਣ ਕੇ ਕਿ ਅਗਲੇ ਐਤਵਾਰ ਦਿੱਲੀ ਨੂੰ ਜਾਣਾ ਹੈ, ਸੁਣ ਕੇ ਨਾਂਹ ਨਹੀਂ ਕੀਤੀ ਤੇ ਨਾ ਹੀ ਬਸ ਅੱਖ ਵਿੱਚ ਅੱਖ ਪਾ ਕੇ ਨੀਵੀਂ ਜਿਹੀ ਪਾ ਲਈ। ਸ਼ਾਇਦ ਹੋਣੀ ਉਸ ਨੂੰ ਆਪਣੇ ਮੁਕਾਮ ਦੇ ਵੱਲ ਲੈ ਕੇ ਜਾ ਰਹੀ ਸੀ। ਇਸ ਕਹਾਣੀ ਦਾ ਅਗਲਾ ਭਾਗ ਅਗਲੇ ਭਾਗ ਦੇ ਵਿੱਚ ਲੈ ਕੇ ਆਵਾਂਗੇ ਜੀ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਇਸ ਦਾ ਅਗਲਾ ਭਾਗ ਜ਼ਰੂਰ ਪੜ੍ਹਿਓ ਤਾਂ ਕਿ ਕਹਾਣੀ ਪੂਰੀ ਕੀਤੀ ਜਾ ਸਕੇ। ਕਹਾਣੀ ਸਾਰੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।